ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਅਖਾੜਾ ਜਿਹੜਾ ਕਿ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੋਇਆ ਹੈ, ਤਾਂ ਅੱਜ ਅਕਾਲੀ ਦਲ ਦੇ ਵੱਲੋਂ ਅੱਜ ਆਪਣੀ ਦੂਜੀ ਸੂਚੀ ਹੈ ਜਿਹੜੀ ਕਿ ਉਹ ਜਾਰੀ ਕੀਤੀ ਗਈ ਹੈ। ਤਾਂ ਲੁਧਿਆਣਾ ਤੋਂ ਸਾਬਕਾ ਵਿਧਾਇਕ Ranjit Singh Dhillon ਨੂੰ ਜਿਹੜਾ ਕਿ ਟਿਕਟਾਂ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਵਿੱਚ ਵਰਕਰ ਨੇ ਜਿਹੜੇ ਨੇ ਉਹ ਪਹੁੰਚ ਰਹੇ ਨੇ, ਤਾਂ ਮੂੰਹ ਮਿੱਠਾ ਕਰਾਇਆ ਜਾ ਰਿਹਾ। ਤਾਂ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਤੋਂ।
ਸਰਦਾਰ Ranjit ਸਿੰਘ ਢਿੱਲੋਂ ਜਿੰਦਾਬਾਦ, ਸਰਦਾਰ Ranjit Singh Dhillon ਜਿੰਦਾਬਾਦ। ਢਿੱਲੋਂ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਢਿੱਲੋਂ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਤਾਂ ਬਿਲਕੁਲ ਵਰਕਰਾਂ ਦੇ ਵਿੱਚ ਪੂਰਾ ਜਿਹੜਾ ਕਿ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਤਾਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ।
ਸ਼੍ਰੋਮਣੀ ਅਕਾਲੀ
ਤਾਂ ਗੱਲਬਾਤ ਵੀ ਕਰਾਂਗੇ। ਢਿੱਲੋਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧੰਨਵਾਦ ਜੀ, ਮਿਹਰਬਾਨੀ। ਮੈਂ ਧੰਨਵਾਦੀ ਹਾਂ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੇਰੇ
ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਇੱਕ ਹਲਕੇ ਦੀ ਜ਼ਿੰਮੇਵਾਰੀ ਸੀ, ਤਾਂ ਹੁਣ ਨੌ ਵਿਧਾਨ ਸਭਾ ਹਲਕੇ ਨੇ, ਲੋਕ ਸਭਾ ਦਾ ਉਮੀਦਵਾਰ ਤੁਹਾਨੂੰ ਪਾਰਟੀ ਨੇ ਐਲਾਨਿਆ।
ਮੈਂ ਧੰਨਵਾਦੀ ਹਾਂ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ, ਔਰ ਮੈਂ ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਭਰੋਸਾ ਜਿੱਤ ਕੇ ਪਾਰਟੀ ਹਾਈ ਕਮਾਂਡ ਦੇ ਝੋਲੀ ਵਿੱਚ ਪਾਊਂਗਾ। ਮੈਨੂੰ ਪੂਰਨ ਉਮੀਦ ਆ ਵੀ ਲੁਧਿਆਣੇ ਦੇ ਲੋਕ ਮੇਰੇ ਤੇ ਭਰੋਸਾ ਪ੍ਰਗਟ ਕਰਨਗੇ ਜਿਵੇਂ ਪਾਰਟੀ ਨੇ ਕੀਤਾ।
ਢਿੱਲੋਂ ਸਾਹਿਬ, ਦਲ ਬਦਲੂ ਚੋਣਾਂ ਦਾ ਦੌਰ ਚੱਲ ਰਿਹਾ ਹੈ, ਤਾਂ ਦਲ ਬਦਲੂ ਸਿਲਸਿਲਾ ਲਗਾਤਾਰ ਜਾਰੀ ਹੈ, ਬਹੁਤ ਸਾਰੇ ਪਾਰਟੀ ਦੇ ਉਮੀਦਵਾਰ ਇੱਧਰ ਉੱਧਰੋਂ ਕੈਂਡੀਡੇਟ ਇਕੱਠੇ ਕਰ ਰਹੇ ਨੇ, ਤਾਂ ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬੜੀ ਬੇਭਰੋਸਗੀ ਜਿਹੀ ਬਣੀ ਪਈ ਆ ਲੋਕਾਂ ਦੇ ਮਨਾਂ ਦੇ ਵਿੱਚ ਵੀ ਹੋ ਕੀ ਰਿਹਾ। ਰਾਜਨੀਤਿਕ ਲੋਕ ਟਪੂਸੀਆਂ ਮਾਰ ਰਹੇ ਨੇ। ਇਹ ਕੀ ਬਣ ਗਿਆ ਲੋਕਾਂ ਦਾ? ਲੋਕਾਂ ਦਾ ਕਿਰਦਾਰ ਹੀ ਨਹੀਂ ਰਿਹਾ, ਕਰੈਕਟਰ ਹੀ ਨਹੀਂ ਰਿਹਾ ਵੀ ਜਿੱਧਰ ਮਰਜ਼ੀ ਭਾਜੋ, ਵੋਟਾਂ ਲਓ, ਕੰਮ ਨਾ ਕਰੋ, ਦੂਜੀ ਵਾਰੀ ਦੂਜੇ ਥਾਂ ਤੇ ਚਲੇ ਜਾਓ। ਇਹ ਹਾਲਾਤ ਜਿਹੜੇ ਬਣਾਤੇ ਨੇ ਰਾਜਨੀਤਿਕ ਲੋਕਾਂ ਦੇ, ਲੋਕਾਂ ਆਮ ਪਬਲਿਕ ਦੇ ਮਨੋਂ ਉਤਰ ਗਈ ਆ ਰਾਜਨੀਤਿਕ ਲੋਕ। ਅੱਜ ਆਮ ਲੋਕਾਂ ਦੇ ਮਨਾਂ ਤੋਂ ਇਹ ਉਤਰੇ ਹੋਏ ਨੇ, ਤਾਂ ਹੀ ਤਾਂ ਪੰਜਾਹ ਪਰਸੈਂਟ ਵੋਟ ਸਾਰੀ ਪੋਲ ਹੋਈ ਆ ਯੂਪੀ 'ਚ। ਲੋਕ ਵੋਟ ਪਾਉਣ ਹੀ ਨਹੀਂ ਜਾ ਰਹੇ ਕਿਉਂਕਿ ਇਹਨਾਂ ਲੋਕਾਂ ਨੇ ਐਸੇ ਮਾਹੌਲ ਬਣਾਤੇ ਨੇ, ਐਸੇ ਹਾਲਾਤ ਬਣਾਤੇ ਨੇ, ਲੋਕਾਂ ਦਾ ਭਰੋਸਾ ਹੀ ਉੱਠ ਗਿਆ ਲੋਕਾਂ ਤੇ। ਰਾਜਨੀਤਿਕ ਦਲ ਬਦਲੂ ਆ ਜਿਹੜੀ, ਇਹ ਸਭ ਤੋਂ ਘਾਤਕ ਆ, ਸਭ ਤੋਂ ਮਾੜੀ ਆ, ਔਰ ਮੈਂ ਸਮਝਦਾ ਇਹਦੇ ਤੇ ਕੋਈ ਪ੍ਰਤੀਬੰਧ ਲੱਗਣਾ ਚਾਹੀਦਾ।
ਬਿਲਕੁਲ, ਲੋਕਾਂ ਦੇ ਮਨ ਦੇ ਵਿੱਚ ਇਸ ਟਾਈਮ ਕੀ ਚੱਲ ਰਿਹਾ ਕਿਸੇ ਨੂੰ ਕੁਝ ਨਹੀਂ ਪਤਾ, ਕਿਉਂਕਿ ਲੀਡਰ ਨੇ ਜਿਹੜੇ ਕਿ ਪਾਰਟੀਆਂ ਬਹੁਤ ਬਦਲ ਰਹੇ ਨੇ। ਵੋਟਰ ਦੇ ਮਨ ਦੇ ਵਿੱਚ ਚੱਲ ਕੀ ਰਿਹਾ, ਤੁਸੀਂ ਕਿਵੇਂ ਦੇਖਦੇ ਹੋ, ਲੋਕ ਕਿਹੜੇ ਕੈਂਡੀਡੇਟ ਤੇ ਜਾਂ ਫਿਰ ਕਿਹੜੀ ਪਾਰਟੀ ਤੇ ਭਰੋਸਾ ਕਰਨ?
ਦੇਖੋ, ਅੱਜ ਹਾਲਾਤ ਹੀ ਇਹ ਨੇ, ਅੱਜ ਕੋਈ ਵੋਟਰ ਬੋਲ ਨਹੀਂ ਰਿਹਾ ਵੀ ਕਿਹਨੂੰ ਵੋਟ ਪਾਉਣੀ ਹੈ। ਕਿਉਂ ਨਹੀਂ ਬੋਲ ਰਿਹਾ? ਕਿਉਂਕਿ ਰਾਜਨੀਤਿਕ ਲੋਕਾਂ ਨੇ ਹਾਲਾਤ ਬਣਾਤੇ ਨੇ, ਲੋਕਾਂ ਦਾ ਭਰੋਸਾ ਪ੍ਰਗਟ ਹੀ ਨਹੀਂ ਹੋ ਰਿਹਾ, ਲੋਕ ਇਹਨਾਂ ਤੇ ਵਿਸ਼ਵਾਸ ਕਰਨਾ ਹੀ ਬੰਦ ਕਰ ਗਏ ਨੇ। ਸੋ ਇਸ ਕਰਕੇ ਮੈਂ ਮਹਿਸੂਸ ਕਰਦਾ ਵੀ ਐਤਕੀ ਪਾਰਟੀਆਂ ਦੇ ਨਾਲੋਂ ਵਿਅਕਤੀ ਦੇ ਇੰਡੀਵਿਜੂਅਲੀ ਕਿਰਦਾਰ ਦੇ ਉੱਤੇ ਵੋਟ ਪਊਗੀ, ਕਰੈਕਟਰ ਦੇ ਉੱਤੇ ਵੋਟ ਪਊਗੀ, ਉਹਦੇ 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 ਇਮਾਨਦਾਰੀ, ਉਹਦੀ ਸ਼ਰਾਫਤ, ਉਹਦੇ ਕੀਤੇ ਹੋਏ ਕੰਮਾਂ, ਉਹਨੂੰ ਲੋਕ ਵਾਚਣਗੇ, ਉਹਦੇ ਤੇ ਵੋਟ ਪਾਉਣਗੇ। ਇਸ ਕਰਕੇ ਮੈਂ ਸਮਝਦਾ ਵੀ ਇਸ ਵੇਲੇ ਜਿਹੜੇ ਸਾਡੇ ਸਾਹਮਣੇ ਖੜ੍ਹੇ ਨੇ, ਜਿਹੜੇ ਦਲ ਬਦਲ ਕੇ ਇੱਧਰ ਉੱਧਰ ਭੱਜੇ, ਜਿਨ੍ਹਾਂ ਨੇ ਕੰਮ ਕੋਈ ਨਹੀਂ ਕੀਤਾ ਲੋਕਾਂ ਦੇ।
ਦੋ ਵਾਰ ਦੇ ਮੌਜੂਦਾ ਐਮਪੀ ਰਹੇ ਨੇ, ਤਾਂ ਹੁਣ ਪਾਰਟੀ ਛੱਡ ਕੇ ਫਿਰ ਦੁਬਾਰਾ ਲੋਕ ਸਭਾ ਲੁਧਿਆਣਾ ਤੋਂ ਟਿਕਟ ਲੜ ਰਹੇ ਨੇ।
ਮੈਂ ਉਹੀ ਤਾਂ ਗੱਲ ਕਰਦਾ ਜੀ ਵੀ ਜੇ ਕੰਮ ਕੀਤਾ ਹੁੰਦਾ ਪਾਰਟੀ ਛੱਡਣ ਦੀ ਕਿਉਂ ਲੋੜ ਪੈਣੀ ਸੀ? ਜੇ ਲੋਕਾਂ 'ਚ ਰਹੇ ਹੁੰਦੇ ਪਾਰਟੀ ਛੱਡਣ ਦੀ ਲੋੜ ਹੀ ਨਹੀਂ ਪੈਣੀ ਸੀ।
ਦੋ ਵਾਰ ਲੋਕਾਂ ਨੇ ਤੁਹਾਨੂੰ ਭਰੋਸਾ ਦਿੱਤਾ, ਤੁਸੀਂ ਕੋਈ ਮਸਲਾ ਹੱਲ ਨਹੀਂ ਕੀਤਾ, ਨਵੇਂ ਮਸਲੇ ਖੜੇ ਕਰ ਦਿੱਤੇ। ਅੱਜ ਤੁਹਾਨੂੰ ਪਤਾ ਲੱਗ ਗਿਆ ਵੀ ਮੈਨੂੰ ਇੱਧਰੋਂ ਵੋਟ ਨਹੀਂ ਪੈ ਰਹੀ, ਦੂਜੇ ਪਾਸੇ ਚਲੇ ਜਾਓ। ਇਹ ਤਾਂ ਫਿਰ ਲੋਕਾਂ ਨਾਲ ਵਿਸ਼ਵਾਸਘਾਤ ਹੋਇਆ ਨਾ। ਪਹਿਲਾਂ ਉਹਨਾਂ ਨਾਲ ਕੀਤਾ, ਹੁਣ ਅਗਲਿਆਂ ਨਾਲ ਕਰਨ ਦੀ ਤਿਆਰੀ ਆ। ਸੋ ਇਸ ਕਰਕੇ ਲੋਕ ਬਿਲਕੁਲ ਵੀ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ।
ਢਿੱਲੋਂ ਸਾਹਿਬ, ਅਕਾਲੀ ਦਲ ਜੇਕਰ ਗੱਲ ਕਰੀਏ ਤਾਂ ਬਾਈ ਦੇ ਵਿੱਚ ਕਾਫੀ ਜ਼ਿਆਦਾ ਨਿਰਾਸ਼ਗੀ ਦੇਖਣ ਨੂੰ ਮਿਲੀ ਸੀ, ਲੋਕਾਂ ਨੇ ਭਰੋਸਾ ਬਿਲਕੁਲ ਨਹੀਂ ਜਤਾਇਆ ਸੀ, ਤਾਂ ਹੁਣ ਚੌਵੀ ਚ ਕਿਵੇਂ ਦੇਖਦੇ ਹੋ, ਲੋਕ ਕਿਵੇਂ ਭਰੋਸਾ ਕਰਨਗੇ ਅਕਾਲੀ ਦਲ ਦੇ ਉੱਤੇ?
ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਐਕਸੀਡੈਂਟਲ ਸਰਕਾਰ ਬਣੀ ਆ। ਉਸ ਵੇਲੇ ਦੇ ਮਾਹੌਲ ਨੂੰ ਆਪਾਂ ਜੇ ਕਹੀਏ ਵੀ ਕੋਈ ਲੋਕਾਂ ਨੇ ਉਹਨਾਂ ਤੇ ਭਰੋਸਾ ਪ੍ਰਗਟ ਕੀਤਾ ਸੀ, ਨਹੀਂ, ਲੋਕਾਂ ਦਾ ਮਾਹੌਲ ਐਸਾ ਬਣਾ ਦਿੱਤਾ ਗਿਆ, ਇੱਕ ਐਕਸੀਡੈਂਟਲ ਸਮਾਂ ਆ ਗਿਆ ਵੀ ਲੋਕਾਂ ਨੇ ਕਿਹਾ ਵੀ ਇਹਨੂੰ ਵੀ ਛੱਡ ਦਿਓ, ਇਹਨੂੰ ਵੀ ਛੱਡ ਦਿਓ, ਇਹਨੂੰ ਦੇਖ ਲੈਂਦੇ ਹਾਂ। ਉਹਨਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਐਸੇ ਵਹਿਮ ਪੈਦਾ ਕਰਤੇ, ਐਸੇ ਭਰਮ ਪਾ ਦਿੱਤੇ, ਐਸੇ ਮਸਲੇ ਖੜੇ ਕਰਤੇ, ਬਦਲਾਅ ਜੀ ਅਸੀਂ ਆਹ ਕਰ ਦਾਂਗੇ ਜੀ, ਆਹ ਗਰੰਟੀ ਆ ਜੀ, ਆਹ ਫਲਾਣਾ। ਕੋਈ ਗਰੰਟੀ ਪੂਰੀ ਨਹੀਂ ਹੋਈ, ਬਲਕਿ ਉਦੋਂ ਵੀ ਸਮੱਸਿਆ ਵੱਧ ਗਈਆਂ। ਅੱਜ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਮੂੰਹ ਹਨੇਰੇ ਤੁਸੀਂ ਸੈਰ ਕਰਨ ਨਹੀਂ ਜਾ ਸਕਦੇ। ਪੰਜਾਬ ਦਾ ਮਾਹੌਲ ਆ ਜਿਹੜਾ, ਜੇ ਤੁਸੀਂ ਜਾਓਗੇ ਮੂੰਹ ਹਨੇਰੇ ਲੁੱਟੇ ਜਾਓਗੇ, ਤੁਹਾਡਾ ਮੋਬਾਈਲ ਖੋਇਆ ਜਾਊਗਾ, ਤੁਹਾਡੀ ਚੈਨੀ ਲੈ ਜਾਊਗੀ, ਤੁਹਾਡਾ ਕੜਾ ਲੈ ਜਾਊਗਾ। ਬੀਬੀਆਂ ਦੀਆਂ ਕੱਲ੍ਹ ਹੀ ਬਾਲੀਆਂ ਲਈਆਂ ਨੇ ਅੱਜ ਸਵੇਰੇ ਮੂੰਹ ਹਨੇਰੇ। ਸੋ ਇਸ ਕਰਕੇ ਮੂੰਹ ਹਨੇਰੇ ਸੈਰ ਕਰਨ ਤੋਂ ਵੀ ਲੋਕ, ਕੰਮ ਕਾਰ ਤੇ ਜਾਣ ਤੋਂ ਵੀ ਲੋਕ ਇਸ ਵੇਲੇ ਵਾਂਝੇ ਹੋ ਗਏ ਵਿਚਾਰੇ ਇਹ ਸਰਕਾਰ ਦੀ ਵਜ੍ਹਾ ਕਰਕੇ।
ਢਿੱਲੋਂ ਸਾਹਿਬ, ਇਸ ਤੋਂ ਪਹਿਲਾਂ ਬਾਈ ਇਲੈਕਸ਼ਨ ਹੋਏ ਨੇ ਜਲੰਧਰ ਦੇ ਵਿੱਚ, ਉੱਥੇ ਅਕਾਲੀ ਦਲ ਅਤੇ bjp ਅੱਡ ਅੱਡ ਲੜੇ ਨੇ, ਪਰ ਜੇਕਰ ਕਹਿੰਦੇ ਇਕੱਠੇ ਹੁੰਦੇ ਤਾਂ ਸ਼ਾਇਦ ਜਿੱਤ ਜਾਂਦੇ ਜਲੰਧਰ ਤੋਂ, ਪਰ ਹੁਣ ਫਿਰ ਅਕਾਲੀ ਦਲ ਅਤੇ bjp ਇਕੱਠੇ ਲੜ ਅਲੱਗ-ਅਲੱਗ ਲੜ ਰਹੇ ਨੇ। ਕੀ ਲੱਗਦਾ ਕਿ ਜੇਕਰ ਇਕੱਠੇ ਲੜਦੇ ਤਾਂ ਫਾਇਦਾ ਹੋਣਾ ਸੀ ਜਾਂ ਫਿਰ ਅਲੱਗ-ਅਲੱਗ ਲੜ ਕੇ ਫਾਇਦਾ ਹੋ ਰਿਹਾ ਦੋਨਾਂ ਪਾਰਟੀਆਂ ਨੂੰ?
ਉਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਆ, ਪੰਜਾਬ ਦੇ ਲੋਕਾਂ ਦੀ ਰਮਜ ਨੂੰ ਜਾਣਦੀ ਆ। ਬੜੇ ਸੰਘਰਸ਼ ਕੀਤੇ ਨੇ ਪੰਜਾਬ ਲਈ, ਪੰਜਾਬ ਦੇ ਬਹੁਤ ਮਸਲੇ ਹੱਲ ਕਰਾਏ ਨੇ ਸ਼੍ਰੋਮਣੀ ਅਕਾਲੀ ਦਲ ਨੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇਕੱਲਾ ਹੋਵੇ ਚਾਹੇ ਕਿਸੇ ਦੇ ਨਾਲ ਰਲ ਕੇ ਲੜੇ, ਅਸੀਂ ਕਿਸੇ ਨੂੰ ਸਪੋਰਟ ਤਾਂ ਕਰ ਸਕਦੇ ਹਾਂ, ਸਾਡੀ ਪਾਰਟੀ ਦੇ ਵੋਟ ਨਾਲ ਕੋਈ ਹੋਰ ਤਾਂ ਜਿੱਤ ਸਕਦਾ, ਪਰ ਸਾਡੇ ਤੇ ਇਹਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਅਸੀਂ ਤਾਂ ਪੰਜਾਬੀ ਹਾਂ, ਪੰਜਾਬ ਦੇ ਰਹਿਣ ਵਾਲੇ ਹਾਂ। ਪੰਜਾਬ ਦੇ ਮਸਲੇ ਹੱਲ ਅਸੀਂ ਕੀਤੇ ਆ ਤਾਂ ਅਸੀਂ ਕਰਨੇ ਆ, ਲੋਕਾਂ ਨੂੰ ਵੀ ਭਰੋਸਾ। ਇਸ ਕਰਕੇ ਸਾਨੂੰ ਕੋਈ ਫਰਕ ਨਹੀਂ ਗਾ ਵੀ ਇਕੱਲੇ ਲੜੀਏ ਜਾਂ ਕਿਸੇ ਦੀ ਕਿਸੇ ਨੂੰ ਸਹਾਇਤਾ ਕਰ ਦਈਏ। ਅੱਗੇ ਸਹਾਇਤਾ ਹੀ ਕਰਦੇ ਰਹੇ ਹਾਂ, ਉਹਨਾਂ ਦੇ ਜਿਤਾਉਂਦੇ ਰਹੇ ਹਾਂ। ਸੋ ਇਸ ਕਰਕੇ ਹੁਣ ਸਾਨੂੰ ਇਹਦੇ ਨਾਲ ਕੋਈ ਫਰਕ ਪੈਣ ਵਾਲਾ ਨਹੀਂ, ਅਸੀਂ ਇਕੱਲੇ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ।
congress ਦੇ ਵੱਲੋਂ ਹਾਲੇ ਤੱਕ ਟਿਕਟ ਦਾ ਉਮੀਦਵਾਰ ਕੋਈ ਵੀ ਐਲਾਨਿਆ ਨਹੀਂ ਗਿਆ। ਆਮ ਆਦਮੀ ਪਾਰਟੀ ਤੋਂ ਅਸ਼ੋਕ ਪਰਾਸ਼ਰ ਪੱਪੀ ਨੇ, ਭਾਜਪਾ ਤੋਂ ਰਵਨੀਤ ਸਿੰਘ ਬਿੱਟੂ ਨੇ, ਉਹ ਆਪੋ ਆਪਣੇ ਮੁੱਦੇ ਦੱਸ ਰਹੇ ਨੇ। ਤੁਹਾਡੇ ਕੀ ਮੁੱਦੇ ਰਹਿਣਗੇ ਕਿ ਜਾਂ ਕੀ ਲੱਗਦਾ ਕਿ ਜਿਹੜੇ ਮੁੱਦੇ ਲੀਡਰ ਜਦੋਂ ਚੋਣਾਂ ਤੋਂ ਪਹਿਲਾਂ ਕਰਦੇ ਨੇ, ਮੁੱਦੇ ਬਾਅਦ ਚੋਂ ਪੂਰੇ ਨਹੀਂ ਹੋ ਪਾਉਂਦੇ, ਕਿ ਉਹ ਮੁੱਦੇ ਜਾਂ ਵਾਅਦੇ ਵਾਅਦੇ ਦੇ ਵਾਅਦੇ ਹੀ ਰਹਿ ਜਾਂਦੇ ਨੇ?
ਦੇਖੋ, ਮੈਂ ਕਾਉਂਸਲਰ ਲੜਿਆ ਸੀ ਸਤਾਨਵੇਂ 'ਚ, ਛੇ ਨੰਬਰ ਵਾਰਡ ਸੀ। ਅੱਜ ਵੀ ਤੁਸੀਂ ਇਕੱਲੇ ਇਕੱਲੇ ਬੱਚੇ ਬੱਚੇ ਨੂੰ ਪੁੱਛ ਸਕਦੇ ਹੋ। ਮੈਂ ਉਸ ਵੇਲੇ ਸੇਵਾ ਕੀਤੀ, ਸਾਰੇ ਮਸਲੇ ਹੱਲ ਕੀਤੇ। ਬਾਰਾਂ 'ਚ ਮੈਨੂੰ ਵਿਧਾਇਕ ਬਣਾ ਦਿੱਤਾ ਲੋਕਾਂ ਨੇ। ਮੈਂ ਇਸ ਹਲਕੇ ਦੀ ਸਾਰੇ ਸਮੱਸਿਆਵਾਂ ਹੱਲ ਕੀਤੀਆਂ, ਇਕੱਲੇ ਇਕੱਲੇ ਲੋਕਾਂ ਨੂੰ ਤੁਸੀਂ ਪੁੱਛ ਸਕਦੇ ਹੋ ਜਾ ਕੇ, ਕੋਈ ਸਮੱਸਿਆ ਛੱਡੀ ਨਹੀਂ ਸੀ। ਬੜੇ ਲੰਮੇ ਸਮੇਂ ਤੋਂ ਲਮਕਦੀਆਂ ਸਮੱਸਿਆਵਾਂ ਹੱਲ ਕੀਤੀਆਂ। ਹੁਣ ਵੀ ਮੈਨੂੰ ਪੂਰਨ ਭਰੋਸਾ ਵੀ ਲੋਕ ਵੀ ਮੇਰੇ ਤੇ ਭਰੋਸਾ ਪ੍ਰਗਟ ਕਰਨਗੇ ਔਰ ਅਕਾਲ ਪੁਰਖ ਕਿਰਪਾ ਕਰੂਗਾ, ਮੈਂ ਸਾਰੇ ਮਸਲੇ ਲੁਧਿਆਣੇ ਦੇ ਹੱਲ ਕਰੂੰ। ਲੁਧਿਆਣਾ ਨੂੰ ਬਹੁਤ ਜ਼ਿਆਦਾ ਲੋੜਾਂ ਨੇ, ਲੁਧਿਆਣੇ ਦੀਆਂ ਬਹੁਤ ਸਮੱਸਿਆਵਾਂ ਨੇ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਕਿਸੇ ਵੀ ਮੈਂਬਰ ਪਾਰਲੀਮੈਂਟ ਨੇ ਹੱਲ ਨਹੀਂ ਕੀਤੀਆਂ। ਆਏ ਬਾਹਰੋਂ ਬਾਹਰੋਂ ਆਉਂਦੇ ਸੀ, ਵੋਟ ਲੈ ਜਾਂਦੇ, ਚਲੇ ਜਾਂਦੇ ਸੀ।
ਉਦੋਂ ਬਾਅਦ ਵੋਟਾਂ ਵੇਲੇ ਹੀ ਆਉਂਦੇ ਸੀ ਵਾਪਸ। ਕੋਈ ਮਸਲਾ ਹੱਲ ਨਹੀਂ ਹੋਇਆ ਲੁਧਿਆਣੇ ਦਾ। ਬਹੁਤ ਵੱਡੀਆਂ ਸਮੱਸਿਆਵਾਂ, ਬਹੁਤ ਮਸਲੇ ਨੇ ਜੋ ਆਉਣ ਵਾਲੇ ਦਿਨਾਂ 'ਚ ਡਿਸਕਸ ਕਰਾਂਗੇ, ਮੁੱਦੇ ਉਠਾਵਾਂਗੇ। ਅੱਜ ਜਿਹੜੀ ਮਹੀਨੇ ਡੇਢ ਮਹੀਨੇ ਤੋਂ ਇਲੈਕਸ਼ਨ ਲੜੀ ਜਾ ਰਹੀ ਹੈ, ਮੁੱਦਿਆਂ ਤੋਂ ਬਿਨਾਂ ਵਾ, ਕੋਈ ਮੁੱਦਾ ਵੀ ਨਹੀਂ। ਸਿਰਫ ਭਗਵਾਨ ਰਾਮਚੰਦਰ ਜੀ ਮਹਾਰਾਜ ਦੀਆਂ ਆਰਤੀਆਂ ਕਰਕੇ ਇਹ ਲੋਕ ਵੋਟ ਲੈਣਾ ਚਾਹੁੰਦੇ ਨੇ, ਪਰ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ ਭਗਵਾਨ ਆ ਸਾਰਿਆਂ ਦੇ ਨੇ, ਇਕੱਲੇ ਬਿੱਟੂ ਦੇ ਨਹੀਂ।
ਕੀ ਲੱਗਦਾ ਰਾਜਨੀਤੀ ਦੇ ਵਿੱਚ ਧਰਮ ਦੀ ਆੜ ਦੇ ਵਿੱਚ ਰਾਜਨੀਤੀ ਕੀਤੀ ਜਾ ਰਹੀ ਹੈ?
ਬਿਲਕੁਲ, ਅੱਜ ਸਾਡੇ ਹਿੰਦੁਸਤਾਨ ਦੀ ਇਹ ਤਰਾਸਦੀ ਆ ਵੀ ਅਸੀਂ ਬੜੇ ਲੰਮਾ ਸਮਾਂ ਗੁਲਾਮ ਰਹੇ ਹਾਂ। ਗੁਲਾਮੀ ਤੋਂ ਬਾਅਦ ਨਿਕਲੇ ਹਾਂ ਬੜੀਆਂ ਕੁਰਬਾਨੀਆਂ ਸ਼ਹਾਦਤਾਂ ਦੇ ਕੇ, ਪਰ ਅੱਜ ਹਾਲਾਤ ਫਿਰ ਉੱਥੇ ਪਹੁੰਚ ਗਏ ਨੇ। ਸਿਰਫ ਸੱਤਰ ਸਾਲ 'ਚ ਅਸੀਂ ਉੱਥੇ ਹਾਲਾਤ ਪਹੁੰਚਾਤੇ ਜਿੱਥੋਂ ਅਸੀਂ ਕੱਢਣ ਵਾਸਤੇ ਸੱਤ ਸੌ ਅੱਠ ਸੌ ਸਾਲ ਲਾਏ, ਲੱਖਾਂ ਕੁਰਬਾਨੀਆਂ ਕੀਤੀਆਂ, ਸਿਰਫ ਸੱਤਰ ਸਾਲ 'ਚ ਉੱਥੇ ਲੈ ਗਏ ਅਸੀਂ ਘੁੰਮ ਕੇ ਖਿੱਚ ਕੇ ਇਸ ਦੇਸ਼ ਨੂੰ। ਸੋ ਇਸ ਕਰਕੇ ਅੱਜ ਲੋੜ ਆ, ਧਰਮ ਸਾਨੂੰ ਸਕੂਨ ਦੇ ਸਕਦਾ, ਧਰਮ ਸਾਡੇ ਲਈ ਅਹਿਮ ਆ, ਸਾਰੇ ਹਰ ਇੱਕ ਜੀਵਨ ਦਾ ਹਰੇਕ ਦਾ ਹਿੱਸਾ ਧਰਮ ਆ। ਧਰਮ ਤੋਂ ਬਿਨਾਂ ਕੋਈ ਜੀਵ ਚੱਲ ਹੀ ਨਹੀਂ ਸਕਦਾ। ਪਰ ਧਰਮ ਨੂੰ ਧਰਮ ਦੇ ਥਾਂ 'ਤੇ ਰੱਖੋ, ਧਰਮ ਨੂੰ ਧਰਮ ਦੇ ਥਾਂ 'ਤੇ ਰੱਖੋ। ਜਦੋਂ ਅਸੀਂ ਰਾਜਨੀਤਿਕ ਲੜਾਈ ਲੜਦੇ ਹਾਂ, ਉੱਥੇ ਧਰਮ ਦੇ ਮੁੱਦੇ ਨਾ ਬਣਾਓ। ਧਰਮ, ਮੈਂ ਪਹਿਲਾਂ ਕਹਿੰਦਾ, ਧਰਮ ਤੇ ਰਾਜਨੀਤੀ ਸਾਡੀ ਇਕੱਠੀ ਆ, ਪਰ ਅਸੀਂ ਧਰਮ ਦੇ ਵਿੱਚ ਕਿਸੇ ਧਰਮ ਨੂੰ ਨੀਵਾਂ ਦਿਖਾ ਕੇ ਕਿਸੇ ਨੂੰ ਉੱਚਾ ਕਰਕੇ ਨਹੀਂ। ਧਰਮ ਸਾਰੇ ਬਰਾਬਰ ਨੇ, ਸਾਰੇ ਧਰਮ ਮਾਨਵਤਾ ਦਾ ਲੈਸਨ ਦਿੰਦੇ ਨੇ। ਇਨਸਾਨ ਬਣੋ, ਜੇ ਅਸੀਂ ਇਨਸਾਨ ਨਹੀਂ ਬਣੇ ਫਿਰ ਅਸੀਂ ਧਰਮ ਹੀ ਨਹੀਂ ਬਣ ਸਕਦੇ।
ਇੱਕ ਆਖਰੀ ਸਵਾਲ ਹੈ, ਪਿੰਡਾਂ ਦੇ ਵਿੱਚ ਅਕਾਲੀ ਦਲ ਮਜ਼ਬੂਤ ਮੰਨੀ ਜਾਂਦੀ ਸੀ ਪਹਿਲਾਂ, ਬਾਈ ਦੇ ਵਿੱਚ ਕਾਫੀ ਘੱਟ ਵੋਟਾਂ ਪਈਆਂ ਜਿਵੇਂ ਪਹਿਲਾਂ ਕਹਿ ਕੇ ਹਟੇ, ਕੀ ਲੱਗਦਾ ਕਿ ਹੁਣ ਚੌਵੀ ਦੇ ਵਿੱਚ ਪਿੰਡਾਂ ਨੂੰ ਅਕਾਲੀ ਦਲ ਕਵਰ ਕਰ ਪਾਏਗਾ?
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੁਣ ਇਹ ਯਾਤਰਾ ਕਰਦੇ ਸੀ, ਪੰਜਾਬ ਬਚਾਓ ਯਾਤਰਾ, ਲੱਖਾਂ ਦੀ ਤਾਦਾਦ 'ਚ ਲੋਕ, ਬਜ਼ੁਰਗ, ਸਿਆਣੇ, ਬੀਬੀਆਂ, ਨੌਜਵਾਨ ਉਹ ਯਾਤਰਾ 'ਚ ਸ਼ਮੂਲੀਅਤ ਕਰਦੇ ਸੀ। ਸੋ ਉੱਥੋਂ ਪਤਾ ਲੱਗਦਾ ਵੀ ਪੰਜਾਬ ਦੇ ਲੋਕ ਵਾਪਸ ਆ ਰਹੇ ਨੇ। ਵਾਪਸ ਆ ਨਹੀਂ ਰਹੇ, ਆ ਗਏ ਨੇ, ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਖੜ੍ਹ ਗਏ ਨੇ। ਔਰ ਆਹ ਤੁਹਾਡੇ ਸਾਹਮਣੇ ਰਿਜ਼ਲਟ ਆਊਗਾ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਕਿੰਨਾ ਪਿਆਰ ਕਰਦੇ ਨੇ। ਠੀਕ ਆ ਵੀ ਕੋਈ ਸਮਾਂ ਹੁੰਦਾ, ਮਾੜੇ ਚੰਗੇ ਸਮੇਂ ਜੀਵਨ ਦੇ ਵਿੱਚ ਵੀ ਆ ਜਾਂਦੇ ਨੇ, ਪਾਰਟੀਆਂ ਤੇ ਵੀ ਆ ਜਾਂਦੇ ਨੇ। ਸੋ ਆਏ ਸੀ ਤੇ ਉਹ ਨਿਕਲ ਗਏ ਨੇ।
ਧੰਨਵਾਦ। ਸੋ ਬਿਲਕੁਲ ਇਹ ਸਨ ਲੁਧਿਆਣਾ ਲੋਕ ਸਭਾ ਹਲਕਾ ਤੋਂ ਉਮੀਦਵਾਰ Ranjit Singh Dhillon, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਮਾੜਾ ਚੰਗਾ ਸਮਾਂ ਜਿਹੜਾ ਕਿ ਉਹ ਹਰ ਇਨਸਾਨ ਤੇ ਆਉਂਦਾ ਹੈ, ਹਰ ਇੱਕ ਪਾਰਟੀ ਉੱਤੇ ਆਉਂਦਾ ਹੈ, ਤਾਂ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਕਿ ਅਕਾਲੀ ਦਲ ਹੈ ਉਹ ਜਿੱਤ ਪ੍ਰਾਪਤ ਕਰੇਗੀ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।